ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਪਹਿਲਾਂ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ। ਲਓ ਜੀ, ਸਵੇਰੇ ਸਵੇਰੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Bikram Vlogs ਦੇ ਵਿੱਚ। ਸੋ ਕਿਵੇਂ ਆ ਸਾਰੇ ਜਣੇ, ਠੀਕ ਆ? ਕਮੈਂਟਾਂ 'ਚ ਜ਼ਰੂਰ ਦੱਸਿਓ ਸਾਰੇ ਜਣੇ ਓਕੇ ਆ। ਤੇ ਲਓ ਜੀ, ਅੱਜ ਆਪਾਂ ਨੂੰ ਕੰਮ ਜਿਹੜੇ ਆ ਬਹੁਤ ਜ਼ਿਆਦੇ ਆ। ਤੇ ਪਹਿਲਾਂ ਤਾਂ ਉੱਠ ਕੇ ਆਪਾਂ ਫਰੈਸ਼ ਫਰੂਸ਼ ਹੋ ਗਏ, ਬੁਰਸ਼ ਬੁਰਸ਼ ਕਰਕੇ ਆਲਰੇਡੀ ਤਿਆਰ ਹੋ ਗਏ, ਵਧੀਆ ਤਰੀਕੇ ਨਾਲ ਬੈਠ ਗਏ ਆ। ਸੋ ਹੁਣ ਆਪਾਂ ਆਪਣੇ ਜੋ ਵੀ ਦੋ ਚਾਰ ਕੰਮ ਆ ਉਹ ਆਪਾਂ ਕਰਨੇ ਆ। ਪਹਿਲਾ ਕੰਮ ਹੈਗਾ ਆਪਾਂ ਨੂੰ ਕੁਛ ਖਾਵਾਂਗੇ, ਦੂਜਾ ਕੰਮ ਹੈਗਾ ਖਾ ਪੀ ਕੇ ਫਿਰ ਆਪਾਂ ਕੂਲਰ ਦੀ ਸਫਾਈ ਕਰਨੀ ਆ, ਕੂਲਰ ਕਿਉਂਕਿ ਪਾਣੀ ਚੇਂਜ ਕਰਨ ਵਾਲਾ ਹੋਇਆ। ਤੀਜਾ ਕੰਮ ਹੈਗਾ ਆਪਣਾ ਏਅਰਟੈਲ ਦਫ਼ਤਰ ਜਾਣਾ ਸਿਮ ਚੇਂਜ ਕਰਾਉਣ। ਚੌਥਾ ਕੰਮ ਹੈਗਾ ਆਪਣਾ ਪ੍ਰੀਤੀ ਦੇ ਘਰੇ ਜਾ ਕੇ ਸਰਟੀਫਿਕੇਟ ਲੈ ਕੇ ਆਉਣਾ। ਚਾਰ ਕੰਮ ਆ। ਚੌਥਾ ਕੰਮ ਸਰਟੀਫਿਕੇਟ ਵਾਲਾ, ਉਹ ਜਾਣਾ ਆਪਾਂ ਪ੍ਰੀਤ ਦੇ ਘਰੇ, ਮਨਵੀਰ ਦੇ ਨਾਨਕਿਆਂ ਦੇ।
ਇਹ ਅੱਜ ਅੱਜ ਨਹੀਂ ਬੈਠ
ਸੋ ਤੁਸੀਂ ਅੱਜ ਦੇ ਬਲੌਗ ਦੇ ਨਾਲ ਬਣੇ ਰਹੋ। ਤੇ ਕਾਫੀ ਟਾਈਮ ਹੋ ਗਿਆ ਸੀ ਮੈਂ ਬਲੌਗ ਨਹੀਂ ਚੱਜ ਨਾਲ ਮਤਲਬ ਬਣਾਉਂਦਾ ਪਿਆ ਸੀ, ਥੋੜ੍ਹਾ ਠੀਕ ਨਹੀਂ ਸੀਗਾ ਤੇ ਸੋ ਪ੍ਰੀਤ ਬਣਾਉਂਦੀ ਸੀ। ਸੋ ਹੁਣ ਮੈਂ ਡੇਲੀ ਬਲੌਗ ਕ੍ਰੀਏਟ ਕਰਨ ਲੱਗ ਪੈਣੇ ਆ, ਮੈਂ ਹੀ ਬਣਾਇਆ ਕਰਨੇ, ਕ੍ਰੀਏਟ ਕਰੂਟ ਜੋ ਵੀ ਕਹਿੰਦੇ ਆ ਨਾ, ਮਜ਼ਾਕ ਨਾ ਉਡਾਇਓ। ਜਿੰਨੀ ਕੁ ਇੰਗਲਿਸ਼ ਆਉਂਦੀ ਉਨੀ ਕੁ ਮੈਂ ਬੋਲ ਦਿੰਦਾ ਆ, ਵਾਧੂ ਜ਼ਿਆਦਾ ਨਹੀਂ ਆਉਂਦੀ ਮੈਨੂੰ, ਮੈਂ ਪਲੱਸ ਟੂ ਕੀਤੀ ਆ, ਠੀਕ ਆ। ਤੇ ਹੁਣ ਆਪਾਂ ਰੈਡੀ ਰੂਡੀ ਹੋ ਗਏ, ਖਾ ਪੀ ਕੇ ਆਪਣੇ ਕੰਮਾਂ ਵੱਲ ਹੋ ਜਾਣਾ ਆ ਤੇ ਫਿਰ ਤਿਆਰ ਹੋ ਕੇ ਜਾਣਾ ਆ ਪ੍ਰੀਤੀ ਕੇ ਘਰੇ। ਚਲੋ ਜਾਓ, ਚਾਹ ਆਪਾਂ ਪੀ ਲਈ ਆ, ਰੋਟੀ ਆਪਾਂ ਖਾਣੀ ਆ। ਤੇ ਬਾਹਰ ਦੇਖਦੇ ਮੰਮੀ ਹੁਣੀ ਬੈਠੇ ਆ ਮੰਜੇ ਤੇ, ਉੱਠ ਕੇ ਝਾੜੂ ਝੂੜੂ ਫੇਰ ਕੇ ਕੰਮ ਕਾਰ ਕਰਕੇ ਹੁਣ ਆਪਾਂ ਵੀ ਜਾ ਕੇ ਮੰਮੀ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਮੰਮੀ ਹੁਣੀ ਕੀ ਕਰਦੇ ਪਏ ਆ, ਉਹਨਾਂ ਨੂੰ ਵੀ ਦੱਸਦੇ ਆ ਵੀ ਆਪਾਂ ਜਾਣਾ ਪ੍ਰੀਤ ਕੇ। ਤੇ ਸਾਰਿਆਂ ਨੇ ਹੋ ਜਾਓ ਰੈਡੀ ਤੇ ਆਪਣੇ ਕੰਮ ਕਾਰ ਕਰਕੇ ਨਿਕਲੀ ਇੱਥੋਂ ਬਾਹਰ, ਤੇ ਇੱਥੋਂ ਬਾਹਰ ਮਤਲਬ ਘਰੋਂ ਬਾਹਰ। ਸੋ ਪੱਖਾ ਕਰੋ ਬੰਦ, ਕੂਲਰ ਕਰੋ ਬੰਦ ਤੇ ਚਲੀਏ ਬਾਹਰ, ਐਲ ਈ ਡੀ ਕਰੋ ਬੰਦ, ਅਲਮਾਰੀ ਲਾਓ ਲੋਕ। ਚਲੋ ਰਹਿ ਕੁਛ ਨਹੀਂ ਗਿਆ, ਰਹਿ ਬਾਹਰ ਜਿੰਦਾ, ਉਹ ਵੀ ਲਾਓ, ਬੈਠੋ ਗੱਡੀ 'ਚ ਚਲੀਏ।
ਰਹਿ ਕੀ ਗਿਆ?
ਚਲੋ ਤੇ ਉਹ ਮਨਵੀਰ ਦੇਖੋ ਕੀ ਕਰਦਾ ਪਿਆ ਆ। ਇਹਨੇ ਨਾ ਆਪਣੇ ਡੱਬਾ ਜਿਹਾ ਚੱਕ ਲਿਆ ਇੱਕ, ਜਿਹ 'ਚ ਕੱਲ੍ਹ ਰਸਗੁੱਲੇ ਸੀਗੇ, ਇਹਨੇ ਉਹਦੇ ਵਿੱਚ ਪਾ ਲਿਆ ਪਾਣੀ ਤੇ ਇਹ ਆਹ ਦੇਖੋ ਭੱਜ ਗਿਆ, ਭੱਜਣ ਲੱਗਾ, ਭੱਜਣ ਲੱਗਾ। ਹੈਲੋ ਕਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ। ਆਹ ਦੇਖੋ ਕੀ ਕਰਨ ਡਿਆ ਦੇਖੋ। ਸੋ ਅੰਦਰ ਦੇਖਦੇ ਮੰਮੀ ਕੀ ਕਰਦੇ ਪਏ ਆ। ਮੰਮੀ ਪਕਾਉਣ ਲੱਗੇ ਰੋਟੀ। ਹਾਂਜੀ ਮੰਮੀ, ਪਕਾਈ ਜਾਂਦੇ ਰੋਟੀ, ਠੀਕ ਠਾਕ?
ਹੋਰ
Good morning mummy. ਯਾਰ ਸਬਜ਼ੀ ਕੋਈ ਹੋਰ ਬਣਾਈ ਹੈ ਅੱਜ,
ਮੈਂ ਤੈਨੂੰ ਕਿਹਾ ਤਾਂ ਸੀਗਾ।
ਹੈਗੀ ਕੋਈ ਸਬਜ਼ੀ ਉਹਦਾ ਮਤਲਬ ਹੈ ਨਹੀਂ ਕੁਛ ਪਿਆ ਘਰੇ?
ਕਰੇਲੇ ਆ, ਪਤਾ ਨੀ ਇੰਨੇ ਕੁ ਆ।
ਹੈਂ, ਕਰੇਲੇ ਹੈਗੇ ਆ? ਕਿੰਨੇ ਗਿਆ? ਇਹ ਇਹਨੂੰ ਰੋਟੀ 'ਚ ਪਾ ਦਿਓ ਯਾਰ।
ਇਹ ਥੋੜੀ ਰੋਟੀ ਚ ਪਾਣੇ।
ਪੈਂਦੇ ਨਹੀਂ ਇਹ ਯਾਰ, ਪੈ ਜਾਂਦੇ ਮੰਮੀ।
ਨਹੀਂ ਪੈਣੇ ਇਹ।
ਤੁਸੀਂ ਵਿੱਚ ਹੀ ਰੱਖਣੇ, ਰੱਖ ਦਿਓ।
ਉਹ ਨਹੀਂ ਭਰਾਵਾ, ਤੂੰ ਓਦਾਂ ਓਦਾਂ ਖਾ ਲਾ।
ਉਹ ਤੁਸੀਂ ਤਾਂ ਵਿੱਚ ਰੱਖ, ਉੱਦਾਂ ਨਹੀਂ ਯਾਰ ਦਿਲ ਕਰਦਾ।
ਹੂੰ।
ਐਦਾਂ ਕਰੋ ਨਾ, ਇਹਨੂੰ ਰੋਟੀ ਦੇ ਵਿੱਚ ਰੱਖ ਕੇ।
ਵੇਖੋ ਨਹੀਂ ਕੰਮ ਬਣ ਫੇਰ ਨਹੀਂ ਮਿਰਚ ਹੀ ਨਹੀਂ ਹੋਣੀ।
ਹੈਂ?
ਏਦਾਂ ਹੀ ਖਾ ਲੈ, ਪਰੌਂਠੀਆਂ ਲਾ ਦਵਾਂ ਦੋ ਲੂਣ ਵਾਲੀਆਂ।
ਯਾਰ ਨਹੀਂ ਆਉਣਾ ਮੰਮੀ, ਕੀ ਕੀਤਾ ਜਾਵੇ ਯਾਰ, ਭੁੱਖ ਬਹੁਤ ਜ਼ਿਆਦਾ ਲੱਗੀ ਆ ਤੇ ਆਹ ਸਿਸਟਮ ਜਿਹਾ ਨਹੀਂ ਸਹੀ ਲੱਗਣ ਦਿਆ ਖਾਣ ਪੀਣ ਦਾ ਕੁਛ। ਅੱਜ ਕੀ ਵਾਰ ਮੰਮਾ?
ਅੱਜ ਕੀ ਵਾਰ ਆਇਆ ਵਾ?
ਕੀ ਵਾਰ ਦੱਸੋ?
ਮੰਗਲਵਾਰ।
ਮੰਗਲਵਾਰ। ਉਹ ਯਾਰ ਨਹੀਂ ਯਾਰ, ਇਹ ਵੀ ਨਹੀਂ ਖਾਣੀ। ਸੋ ਦੇਖਦੇ ਹਾਂ ਕੀ ਖਾਣਾ ਆ ਤੇ ਕੀ ਖਾਧਾ ਜਾਵੇ, ਕੀ ਖਾਧਾ ਜਾਵੇ। ਕੋਈ ਨਾ ਇਹੋ ਜਿਹੀ ਡਿਸ਼ ਦੱਸੋ ਜਿਹੜੀ ਸਪੈਸ਼ਲ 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 ਹੋਵੇ ਤੇ ਜਿਹੜੀ ਮਿੰਟੋ ਮਿੰਟ ਬਣ ਜਾਵੇ।
ਰੋਟੀ ਮੰਗਦਾ ਸੌ ਰੁਪਏ ਬਾਜ ਮਾਰ ਲਾ
ਕਮੈਂਟ ਕਰਕੇ ਦੱਸਿਓ ਕਿਹੜੀ ਕਿਹੜੀ ਡਿਸ਼ ਆਪਾਂ ਬਣਾ ਸਕਦੇ ਹਾਂ ਘਰ ਦੇ ਵਿੱਚ। ਮੇਰੀਆਂ ਭੈਣਾਂ, ਮੇਰੀਆਂ ਮਾਤਾ, ਜਿਹੜੀਆਂ ਮੇਰੀਆਂ ਮਾਵਾਂ ਵਰਗੀਆਂ ਮਾਵਾਂ ਐਡ ਆ ਮੇਰੇ ਨਾਲ, ਮੈਨੂੰ ਦੱਸਿਓ ਘਰਾਂ ਦੇ ਵਿੱਚ ਆਪਾਂ ਕਿਹੜੀ ਕਿਹੜੀ ਚੀਜ਼ ਬਣਾ ਸਕਦੇ ਜਿਹੜੀ ਜਲਦੀ ਬਣ ਜਾਏ ਤੇ ਸਵਾਦ ਬਣ ਜਾਵੇ, ਮਿੰਟੋ ਮਿੰਟ ਜਿਹੜੀ ਮਿੰਟੋ ਮਿੰਟ ਤਿਆਰ ਹੋ ਜਾਵੇ।
ਮੈਂ ਕਿਹਾ ਉਹਨੂੰ ਵੀ ਬਾਜ ਮਾਰ ਲਾ, ਸੌ ਰੁਪਏ ਨੇ ਤੈਨੇ ਖਾ ਲੈਣੀ ਹੁਣ ਤਾਂ ਦਾਲ ਦਾ ਮੰਗਦਾ ਸੀ।
ਉਹਨੇ ਤਾਂ ਖਾ ਲੈਣੀ ਆ, ਮੈਨੂੰ ਤਾਂ ਚਾਹੀਦੀ ਆ ਨਾ, ਮੈਨੂੰ ਆਪਣਾ ਕਰਨਾ ਹੀ ਪੈਣਾ ਕੋਟਾ ਪੂਰਾ।
ਤੂੰ ਦੇਖ ਲਾ ਮੈਨੂੰ ਹੁਣ।
ਸੋ ਦੋ ਕੁ ਮਿੰਟ ਰੁਕੋ, ਕਰਦਾ ਮੈਂ ਤੁਹਾਡੇ ਨਾਲ ਗੱਲਬਾਤ। ਪਹਿਲਾਂ ਮੈਂ ਦੇਖ ਲਵਾਂ ਉਹਨਾਂ ਨੂੰ ਕੀ ਖਾਣਾ ਆ।
ਮੈਂ ਤਾਂ ਭੁੱਖ ਲੱਗੀ, ਮੈਂ ਕਿਹਾ ਰੋਟੀ ਲਾ ਲਈ।
ਹੈਂ, ਪਹਿਲਾਂ ਪਾਣੀ ਪੀਂਦੇ ਆ, ਫਿਰ ਦੇਖਦੇ ਆ।
ਦੌੜੀ ਲੜ ਗਈ।
ਤਿੰਨ ਡੰਗ ਮਾਰੇ ਉਹਨੇ ਆਰੇ,
ਤਿੰਨ ਲੜੀਆਂ,
ਤਿੰਨ ਤਿੰਨ ਡੰਗ ਮਾਰੇ।
ਤਿੰਨ ਡੰਗ ਮਾਰੇ ਆ।
ਮੈਂ ਦਰਦ ਬਹੁਤ ਕਰਦੀ ਹੈ।
ਸੋਜ ਪੈ ਗਈ, ਬਾਂਹ ਤੇ ਲੜੀ ਆ।
ਹਾਂ, ਝਾੜੂ ਲਾਉਣੀ ਉੱਥੇ ਬਹੁਤ ਆ ਮਧਾਉਣੀ।
ਹਮ।
ਨਹੀਂ ਚੱਲ ਜ਼ਰੂਰ ਕਰਦੇ
ਮੈਂ ਕੀ ਕਹਿ ਰਹੀ?
ਹੈ।
ਉਹਨੂੰ ਸੌਂ ਲੈਣ ਦੋ, ਉਹਨੂੰ ਨਾ ਉਠਾਇਓ, ਉਹਨੂੰ ਸੌਂ ਲੈਣ ਦੋ।
ਸੋਨਾ ਆ, ਸੋਨਾ ਆ, ਸੋਨਾ ਆ।
ਹਾਂ, ਉਹਨੇ ਸੌਣਾ ਆ, ਉਹਨੂੰ ਨਾ ਉਠਾਇਓ, ਉਹਨੂੰ ਪੰਜ ਵਜੇ ਤੋਂ ਪਹਿਲਾਂ ਨਹੀਂ ਉਠਾਉਣਾ।
ਇਹਨੂੰ ਬਣਾ ਦੇ ਕੁੰਭਕਰਨ।
ਕੋਈ ਨਾ, ਮੇਰਾ ਮੁੰਡਾ ਆ ਉਹ,
ਮੈਂ ਕੀ ਕਿਹਾ? ਮੈਂ ਮੈਨੂੰ ਪਤਾ ਹੀ ਮੁੰਡਾ ਹੀ ਆ ਉਹ। ਮੈਂ ਕੀ ਕਿਹਾ, ਤੇਰੀ ਕੁੜੀ ਆ?
ਮੇਰੇ ਮੁੰਡੇ ਨੂੰ ਨਹੀਂ ਉਠਾਉਣਾ।
ਇਹ ਤਾਂ ਮੇਰੀ ਕੁੜੀ ਆ। ਚੱਲ ਬੱਬਾ ਵਾਲਾ ਪਾਪਾ ਨੂੰ ਆ ਲੈ ਪਾਪਾ ਨੂੰ ਪਾਪਾ ਜੁੱਤੇ ਵੀ ਜੱਫੇ ਪਾਈ ਘੁੱਟ ਕੇ ਪਾ, ਘੁੱਟ ਕੇ, ਘੁੱਟ ਕੇ ਜੱਫੇ ਪਾ, ਘੁੱਟ ਕੇ।
ਮੈਂ ਤੁਹਾਨੂੰ ਕੀ ਕਹਿਣ ਦਈ ਆ? ਜਾਓ ਬਣਾ ਕੇ ਲਿਆਓ
ਅੱਛਾ
ਉਹਨੂੰ ਸੌਂ ਲੈਣ ਦੋ ਯਾਰ, ਉੱਠ ਜਾਓ ਤੁਸੀਂ।
ਓਹੋ, ਚੰਨਾ ਸੁੱਖ ਤੇਰੀ ਮੰਗਦੀ ਸੀ ਖੈਰ ਕੋਨੂੰ, ਮੇਰੇ ਕੋਲ ਜੇ ਤੈਨੂੰ ਲੱਗਿਆ ਸੀ ਗੈਰ ਕੋਨੂੰ, ਮੇਰੇ ਕੋਲ ਮੂੰਹ ਵਿੱਚ ਵੀ ਖਾਦਾ ਆਇਆ।
ਹੁਣ ਪਤਾ ਨਹੀਂ ਕਿੱਧਰ ਨੂੰ ਲੈ ਕੇ ਚੱਲੇ ਆ। ਉਹਨੇ ਜਾਣਾ ਰਸੋਈ 'ਚ ਹੀ ਆ, ਦੇਖੀ ਜਾਇਓ।
ਮੈਂ ਨਾ ਨਾ ਮੇਰਾ ਘੋੜਾ ਵਾ। ਹੂੰ, ਦੇਖੇ ਕੱਲ ਪਾਪਾ ਕਹਿੰਦਾ ਖਾ ਲੈ, ਜਾ ਖਾ ਲੈ, ਕਹਿੰਦਾ ਰੋਟੀ ਖਾਣੀ, ਖਾ ਲਾ।
ਹੋਰ ਯਾਰ
ਘੋੜਾ ਹੋਇਆ ਏ।
ਢਿੱਡ ਨਹੀਂ ਭਰਨ ਦਿਆ ਰੋਟੀ ਨਾਲ।
ਲੈ, ਇਹ ਹਾਏ ਰੱਬਾ, ਇਹਨਾਂ ਨੂੰ ਕੰਮ ਕੁੰਮ ਕਰ।
ਔਖਾ। ਕੌਣ ਏਦਾਂ ਸ਼ਿਕੰਜਵੀ ਬਣਾਉਂਦਾ, ਪਹਿਲਾਂ ਤਾਂ ਦੱਸਿਓ ਮੈਨੂੰ। ਔਖਾ ਹੀ ਆ ਤੁਹਾਡਾ।
ਆਪਣੀ ਆਪਣੀ ਮੰਮੀ ਨੂੰ ਪਿਆਰ ਕਰਨ ਵਾਲੇ, ਡੈਡੀ ਨੂੰ ਪਿਆਰ ਕਰਨ ਵਾਲੇ ਕਮੈਂਟ 'ਚ ਲਿਖੋ ਨਾਈਸ ਬਲੌਗ।
ਨ- ਨਹੀਂ, ਆਪਣੀ ਮਮ ਨੂੰ ਪਿਆਰ ਕਰਨ ਵਾਲੇ, ਆਪਣੇ ਡੈਡੀ ਨੂੰ ਪਿਆਰ ਕਰਨ ਵਾਲੇ, I love you mom, I love you dad ਲਿਖ ਕੇ ਕਮੈਂਟ ਕਰੋ।
ਹਾਂ, ਮੰਮੀ ਡੈਡੀ ਨੂੰ, ਬਾਲ ਬੱਚਿਆਂ ਨੂੰ ਪਿਆਰ ਕਰਨ ਵਾਲੇ ਲਿਖੋ I love you mom, I love you dad। ਜਿਹਨੂੰ ਜਿਹਨੂੰ ਤੁਸੀਂ ਜ਼ਿਆਦਾ ਪਿਆਰ ਕਰਦੇ, ਕਮੈਂਟ 'ਚ ਉਹਨਾਂ ਦਾ ਜ਼ਿਕਰ ਕਰੋ।
ਜ਼ਿਕਰ ਜ਼ਰੂਰ ਕਰਨਾ ਚਾਹੀਦਾ
ਅਗਰ ਮਾਂ दूध ਪਾਣਾ ਤਾਂ ਦੁੱਧ ਤਾਂ ਹੈ ਹੀ ਨਹੀਂ,
ਹੈ ਨੀ।
ਹੈ ਹੀ ਨਹੀਂ।
ਇਹ ਕੱਚਾ ਹੈ, ਦੂਜਾ ਸੱਚ ਮਨਵੀਰ ਦਾ ਆ ਇਹ।
ਉਹ ਵੀ ਤਾਂ ਆਪਣਾ ਹੀ ਆ। ਹੈ ਨਹੀਂ ਉਹ ਦੁੱਧ।
ਕੱਚੀ ਲੱਸੀ। ਵੇਖੋ, ਇਹ ਏਦਾਂ ਹੁੰਦੀਆਂ ਮੱਖੀਆਂ। ਨਾ ਕਰੋ, ਛਿੱਟੇ ਪੈਂਦੇ ਆ। ਮਿੱਠਾ ਕਿੰਨਾ ਪਾਉਣਾ ਸੀ?
ਮਿੱਠਾ ਕੰਨ ਪਾਉਣਾ। ਤੂੰ ਵੀ ਪੀ ਕੇ ਆ ਜੀ ਬਾਹਰ।
ਠੀਕ ਆ।
ਆ ਮੰਮੀ ਨੂੰ ਲੈ ਥੋੜਾ।
ਆਪ ਪੀ ਕੇ ਭੱਜ ਗਿਆ ਬਾਹਰ।
ਮੈਂ ਪੀਂਦਾ ਪਿਆ ਸੀ ਪਾਣੀ, ਮੰਮੀ ਕਹਿੰਦੀ, ਮੰਮੀ ਦੇ ਦਿਮਾਗ 'ਚ ਆਇਆ ਇੱਕ ਆਈਡੀਆ। ਮੰਮੀ ਕਹਿੰਦੀ ਬੇਸਨ ਦੀਆਂ ਬਣਾਉਂਦੇ ਰੋਟੀਆਂ।
ਉਹਦੇ ਵਿੱਚ ਪਾ ਕੇ ਨਾ ਲੂਣ ਮਿਰਚ ਬੁੱਲੀ, ਪਿਆਜ਼ ਪਾ ਕੇ।
ਲੂਣ ਮਿਰਚ ਬੇਸਨ 'ਚ ਪਾ ਕੇ, ਪਿਆਜ਼ ਪਾ ਕੇ ਤੇ ਰੋਟੀ ਬਣਾਉਣ ਲੱਗੇ ਆਪਾਂ ਬੇਸਨ ਦੀ। ਚਲੋ ਮੰਮਾ, ਪਿਆਜ਼ ਕੱਟਾ ਹੈਗਾ, ਲਿਆ ਕੱਟਾ ਪਿਆਜ਼ ਦਿਓ।
ਆ ਇੱਕ ਕੱਟ। ਆ ਦੇ ਥੱਲੇ।
ਕਿੱਥੇ ਪਿਆ ਪਿਆਜ਼?
ਥੱਲੇ ਹੀ ਆ।
ਲੋ ਵੀ ਦੋਸਤੋ, ਤੇ ਪਿਆਜ਼ ਆ ਪਿਆ। ਪਿਆਜ਼ ਆਪਾਂ ਪਹਿਲਾਂ ਕੱਟਾਂਗੇ ਪਿਆਜ਼। ਪਿਆਜ਼ ਤਾਂ ਮੈਂ ਦੋਸਤੋ, ਤੁਸੀਂ ਪਿਆਜ਼ ਜਿੱਦਾਂ ਨਾ ਤੁਸੀਂ ਸਾਰੇ ਜਾਣੇ, ਚਲੋ ਭੈਣਾਂ ਆਪਣੀਆਂ ਜ਼ਿਆਦਾ ਕੰਮ ਕਰਦੀਆਂ ਨਾ, ਆਪਾਂ ਤਾਂ ਕੁਝ ਵੀ ਨਹੀਂ ਕਰੀਦਾ। ਮੈਂ ਆਪਾਂ ਪਿਆਜ਼ ਕੱਟਣ ਦਾ ਤਰੀਕਾ ਚੈੱਕ ਕਰਿਓ। ਆਏਗਾ ਆਪਣਾ ਪਿਆਜ਼। ਓਕੇ, ਸੋ ਪਹਿਲਾਂ ਆਪਾਂ ਲਵਾਂਗੇ ਕਰਦ। ਕਰਦ ਨਾਲ ਰੱਖਾਂਗੇ ਪਲੇਟ।
ਗੱਲ ਉਹ ਲੈ ਵੱਡੀ।
ਕਰਦ ਆਪਾਂ ਹੀ ਲਈ ਦੀ, ਨਵੀਂ ਲਿਆਂਦੀ ਜਿਹੜੀ।
ਆਹੋ, ਨਵੀਂ ਸੱਚੀ ਵੀ।
ਹਾਂ, ਆਪਾਂ ਮਿੰਟੋ ਮਿੰਟ ਹੀ ਤੁਹਾਨੂੰ ਦਿਖਾਣੇ ਪਿਆਜ਼ ਕੱਟ ਕੇ। ਕੰਮ ਮੈਂ ਸਾਰੇ ਕਰ ਲੈਂਦਾ।
ਆ ਮੁੰਡਿਆਂ ਨੂੰ ਕੰਮ ਕਰਨੇ ਚਾਹੀਦੇ ਕਿ ਨਹੀਂ, ਇਹ ਵੀ ਦੱਸਿਓ ਮਾੜਾ ਜਿਹਾ ਕਮੈਂਟ 'ਚ। ਰਸੋਈ ਦਾ ਕੰਮ ਹੋ ਗਿਆ ਜਾਂ ਹੋਰ ਕੰਮ ਹੋ ਗਿਆ, ਜ਼ਰੂਰ ਦੱਸਿਓ ਵੀ ਕੰਮ ਕਰਨੇ ਚਾਹੀਦੇ ਆ, ਮੁੰਡੇ ਕੰਮ ਕਰਦੇ ਚੰਗੇ ਲੱਗਦੇ ਕਿ ਨਹੀਂ ਲੱਗਦੇ ਰਸੋਈ ਦਾ। ਪਰ ਮੈਂ ਹਮੇਸ਼ਾ ਹੀ ਕੰਮ ਕਰ ਲੈਂਦਾ, ਮੈਂ ਜ਼ਿਆਦਾ ਕੰਮ ਆਪ ਕਰਕੇ ਖੁਸ਼ ਹਾਂ ਵੀ ਮੈਨੂੰ ਹੁੰਦਾ ਆਪ ਬਣਾਉਂਦਾ ਮੈਂ।
ਜ਼ਿਆਦਾ ਰੋਟੀ ਪਾਣੀ ਆਪਣੇ ਵੀ ਆਪ ਬਣਾਉਂਦਾ ਜੀ, ਸਾਨੂੰ ਵੀ ਆਪ ਖਿਲਾਉਂਦਾ।
ਮੰਮੀ ਉਹਨਾਂ ਨੂੰ ਵੀ ਕਈ ਵਾਰੀ ਮੈਂ ਵੀ ਆਪ ਤੁਹਾਨੂੰ ਬਣਾ ਕੇ ਖਵਾ ਦਿੰਦਾ ਕਿ ਨਹੀਂ ਮੈਂ, ਹਨਾ ਹਨਾ ਮੰਮੀ?
ਹਾਂ ਹਾਂ, ਬਹੁਤ। ਹਾਂ। ਆਹੋ।
ਤੇ ਸੋ ਜ਼ਿਆਦਾ ਕੰਮ ਮੈਂ ਆਪ ਕਰਦਾ, ਮੈਨੂੰ ਹੁੰਦਾ ਵੀ ਆਪਣੇ ਹੱਥ ਦੀ ਚੀਜ਼ ਜਿਹੜੀ ਬਣਾਈ ਹੈ ਨਾ, ਉਹਦੀ ਇਹ ਰੀਸ ਨਹੀਂ ਹੁੰਦੀ। ਸੋ ਤੁਸੀਂ ਪਿਆਜ਼ ਕੱਟਣ ਦੇ ਤਰੀਕੇ ਤੋਂ ਜੱਜ ਕਰ ਸਕਦੇ ਹੋ ਵੀ ਮੈਂ ਰਸੋਈ ਦਾ ਕੰਮ ਕਰ ਲੈਂਦਾ ਕਿ ਨਹੀਂ। ਸਾਰੇ ਜਾਣੇ ਦੱਸਿਓ ਵੀ ਜਿੱਦਾਂ ਮੈਂ ਪਿਆਜ਼ ਕੱਟਣ ਦੇ ਤੋਂ ਲੱਗਦਾ ਵੀ ਮੈਂ ਕੰਮ ਕਰਦਾ ਹੋਊਂਗਾ ਰਸੋਈ ਦਾ। ਤੁਸੀਂ ਦੇਖ ਲਓ ਵੀ ਪਿਆਜ਼ ਕੱਟਣ ਦਾ ਤਰੀਕਾ ਚੈੱਕ ਕਰੋ,
ਬੋਤਲ ਤਾਂ ਰੱਖ ਦੇ ਵਿੱਚ ਪਾਣੀ ਵਾਲੀ।
ਇੱਥੋਂ ਤੁਸੀਂ ਚੈੱਕ ਕਰ ਲਿਓ ਵੀ ਮੈਂ ਕੰਮ ਕਰਦਾ ਹੋਊਂਗਾ ਘਰ ਦਾ ਕਿ ਨਹੀਂ ਕਰਦਾ ਹੋਊਂਗਾ। ਕਰਦ ਫੜੀ ਜਿੱਦਾਂ ਮੈਂ, ਦੱਸਿਓ ਸਹੀ ਫੜੀ ਆ, ਚਲਾਉਣ ਦੇ ਆ ਵਧੀਆ ਚਲਾਉਂਦਾ ਪਿਆ, ਘਰ ਦਿੱਤੀ ਚਲਾਈ ਦੀ ਆ। ਜੇ ਤਾਂ ਤੁਹਾਨੂੰ ਲੱਗਦਾ ਮੈਂ ਸਹੀ ਕੰਮ ਕਰਦਾ ਆ, ਤੁਸੀਂ ਕਮੈਂਟ 'ਚ ਦੱਸਣਾ, ਹੁਣੀ ਕਮੈਂਟ ਕਰ ਦੇਣਾ ਵੀ ਹਾਂਜੀ ਵਿਕਰਮ ਭਾਜੀ ਤੁਸੀਂ ਸਹੀ ਕੰਮ ਕਰਦੇ ਪਏ ਹੋ, ਤੁਸੀਂ ਕੰਮ ਕਰ ਲੈਂਦੇ ਹੋ।
ਆ ਰੱਖੀ।
ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਪਿਆਜ਼ ਜਿਹੜੇ ਆ ਵੀ ਬਾਕੀ ਇੰਨਾ ਕੁ ਟਾਈਮ ਲੱਗਦਾ ਪਿਆਜ਼ ਕੱਟਣ ਨੂੰ, ਇੱਕ ਪਿਆਜ਼ ਕੱਟਿਆ ਜੇ
ਇੱਕੋ ਹੀ ਕੱਟਣਾ ਸੀ, ਹੋਰ ਕਿੰਨੇ ਕੱਟਣੇ?
ਇੱਕੋ ਹੀ ਕੱਟਣਾ, ਮਤਲਬ ਮਤਲਬ ਇੰਨੇ ਟਾਈਮ ਤੱਕ ਸਹੀ ਕੱਟ ਹੋ ਜਾਂਦਾ ਪਿਆਜ਼। ਇਹ ਦੱਸਿਓ ਵੀ ਮੈਂ ਸਹੀ ਕੱਟਿਆ, ਮਤਲਬ ਇਹ ਵੀ ਤੁਹਾਨੂੰ ਦਿਖਾਉਂਦਾ ਮੈਂ ਕਿਹੜਾ ਕੱਟਿਆ ਪਿਆਜ਼। ਲਓ ਜੀ, ਜਿਹੜੇ ਪਿਆਜ਼ ਆਪਾਂ ਕੱਟ ਲਏ ਆ ਤੁਸੀਂ ਚੈੱਕ ਕਰ ਲਓ,
ਬਰੀਕ ਵੀ ਕਰਨੇ ਸੀ।
ਥੋੜ੍ਹੇ ਜਿਹੇ ਬਰੀਕ ਉੱਦਾਂ ਠੀਕ ਹੈ ਇੰਨੇ ਕੁ ਯਾਰ, ਸਹੀ ਨਹੀਂ ਮੋਟੇ ਆ।
ਮੋਟੇ ਆ।
ਲਓ ਜੀ, ਮੰਮੀ ਨੇ ਤਾਂ ਦੱਸ ਦਿੱਤਾ ਕੀ ਕੰਮ ਕਮੀ ਆ, ਤੁਸੀਂ ਵੀ ਆਪੋ ਆਪਣੀ ਕਮੀ ਦੱਸ ਦਿਓ ਮੇਰੇ 'ਚ ਕੀ ਕਮੀ ਆ। ਜਿੰਨੇ ਕੁ ਜੋਗਾ ਸੀ ਮੈਂ ਕੱਟ ਤੇ ਮੰਮੀ। ਅੱਧਾ ਦੇ ਪਿਆਜ਼ ਘੱਟ ਹੋਏ ਦੋਸਤੋ, ਤੁਹਾਨੂੰ ਮੈਂ ਚੈੱਕ ਕਰਾ ਹੀ ਦਿੰਦਾ ਆ, ਤੁਹਾਡੇ ਤੋਂ ਆਪਣਾ ਕੋਈ ਲੁਕੋ ਨਹੀਂ ਆ। ਦੇਖੋ ਇੰਨੇ ਕੁ ਪਿਆਜ਼ ਕੱਟੇ ਮੈਂ, ਤੁਸੀਂ ਵੀ ਸਿੱਖ ਲਓ ਆਪਾਂ ਕੀ ਬਣਾਉਣ ਲੱਗੇ ਆ। ਪਿਆਜ਼ ਦੇਖ ਕੇ ਪਿਆਜ਼ ਦੇਖ ਕੇ ਮੂੰਹ 'ਚ ਪਾਣੀ ਆਉਣ ਲੱਗ ਪਿਆ, ਬਾਅਦ ਬਾਅਦ 'ਚ ਕੀ ਹੋਊਗਾ।
ਬਹੁਤ ਲੋਕ ਖਾਂਦੇ ਸਾਰੇ ਹੀ।
ਲਓ ਜੀ, ਪਿਆਜ਼ ਕੱਟ ਲਿਆ, ਇੱਕ ਮਿੰਟ ਇਹਨੂੰ ਆਪਾਂ ਰੈਡੀ ਕਰ ਲਈਏ, ਫਿਰ ਤੁਹਾਨੂੰ ਦਿਖਾਉਣਾ ਮੈਂ। ਮੰਮੀ ਕਹਿੰਦੀ ਹਜੇ ਰਹਿਣ ਦੇ ਵੀਡੀਓ ਬਣਾਉਣ ਨੂੰ, ਪਹਿਲਾਂ ਇੱਕ ਅੱਧਾ ਬਣਾ ਕੇ ਦੇਖ ਲੈ ਕਿੱਦਾਂ ਦੇ ਬਣਦੇ, ਸਹੀ ਬਣਦੇ ਆ, ਹੋਈ ਨਾ ਬਾਅਦ 'ਚ ਬੇਇੱਜ਼ਤੀ ਹੋ ਜਾਵੇ। ਮੰਮੀ ਆ ਫੜੋ ਤੁਸੀਂ, ਮੈਂ ਇੱਧਰ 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 ਤੁਸੀਂ ਛੱਡ ਦਿਓ, ਇਹਨੂੰ ਫੜੋ, ਤੁਹਾਨੂੰ ਮੈਂ ਦੱਸਦਾ ਕਿੱਦਾਂ ਕੰਮ ਹੁੰਦੇ ਆ। ਆਹ ਦੇਖੋ ਜੀ, ਆਪਣੇ ਹੈਗੇ ਪਿਆਜ਼, ਆਹ ਆਪਣਾ ਹੈਗੀ ਉਹ ਕਰਿਆ ਕਰਿਆਟੀ ਬੇਸਣ ਜੋ ਵੀ ਕਹਿੰਦੇ ਆ, ਆਪਾਂ ਇਹਨੂੰ ਪਾਵਾਂਗੇ ਇਹਦੇ ਵਿੱਚ।
ਬੇਸਣ, ਬੇਸਣ।
ਮੰਮੀ ਤੁਹਾਨੂੰ ਕੰਮ ਮੈਨੂੰ ਸਿਖਾਉਣਾ ਹੀ ਪੈਣਾ ਹੁਣ।
ਅੱਧਾ ਪਿਆਜ਼ ਤੂੰ ਖਿਲਾਰਤਾ ਅੱਗੇ ਇੰਨੇ ਮਹਿੰਗੇ, ਪੱਚੀ ਰੁਪਏ ਕਿੱਲੋ।
ਜਦੋਂ ਇੱਕ ਸੌ ਵੀਹ ਰੁਪਏ ਜੀ ਉਦੋਂ
ਉਦੋਂ ਤਾਂ ਇੱਕ ਅੱਧਾ ਹੀ ਪੈਂਦਾ ਸੀ।
ਉਦੋਂ ਬਹੁਤ ਔਖਾ ਹੋਇਆ। ਲਓ ਜੀ, ਲਓ ਜੀ, ਇੱਧਰ ਦੇਖਿਓ ਜੀ।
ਹੌਲੀ ਹੌਲੀ।
ਹਾਂਜੀ, ਇਹ 'ਚ ਪੈ ਗਏ ਪਿਆਜ਼।
ਬਣਨਗੇ ਪਕੌੜੇ।
ਮੈਂ ਕਿਹਾ ਤੁਸੀਂ ਦੇਖਿਓ ਬਣਦਾ ਕੀ ਆ, ਪਕੌੜੇ ਤਾਂ ਪਤਾ ਨਹੀਂ ਬਣਨੇ ਕਿ ਨਹੀਂ, ਉਦੋਂ ਦੇਖੋ ਕੀ ਬਣਦਾ ਗਾਂਹ ਦਾ, ਗਾਂਹ ਦੀ ਵਾਰੀ ਪਕੌੜਿਆਂ ਦਾ ਤਾਂ ਪਤਾ ਨਹੀਂ।
ਮੈਂ ਮੈਂ ਤੁਹਾਡੀ ਆਪਣੀ ਕਿਰਨ ਵਾਲਾ ਤੇ ਆਪਾਂ ਬਣਾਉਣ ਲੱਗੇ ਆ ਬੇਸਣ ਦੇ ਪਰੌਂਠੇ।
ਕੀ ਬਣਾਉਣ ਲੱਗੇ ਆ? ਪਕੌੜੇ, ਪਰੌਂਠੇ।
ਠੀਕ ਆ, ਇਹ ਬਣਾ ਕੇ ਦੇਖਦੇ ਆ
ਇੱਧਰ ਨੂੰ ਮੂੰਹ ਕਰਕੇ ਬੋਲੋ ਨਾ, ਇੱਧਰ ਸਾਫ਼ ਹੁੰਦੀ ਵੀਡੀਓ। ਉਧਰ ਨੂੰ ਕਰ ਲਓ, ਹਾਂ ਉਧਰ ਨੂੰ ਘੁੰਮ ਜਾਓ।
ਵੀ ਦੇਖਦੇ ਆ ਵੀ ਵਧੀਆ ਬਣਦੇ ਆ।
ਹਾਂ
ਅਸੀਂ ਕਦੀ ਬਣਾਏ ਨਹੀਂ ਹੈਗੇ ਤੇ ਪਰ ਅੱਜ ਅਸੀਂ ਬਣਾਉਣ ਲੱਗ ਪਏ ਆ।
ਚਲੋ ਫੇ ਅਸੀਂ ਬਣਾਏ ਨੇ ਕਿ ਬਣਾਉਣ ਲੱਗੇ ਆ ਹੁਣ। ਚਲੋ ਮੰਮੀ, ਪਹਿਲਾਂ ਕੀ ਕਰਨਾ?
ਦੇਖਦੇ ਆ ਬਣਾ ਕੇ।
ਇੱਥੇ ਆਪਾਂ ਪਿਆਜ਼ ਪਾ ਲਏ ਆ ਇਹਦੇ ਵਿੱਚ, ਹੁਣ ਕੀ ਕਰਨਾ
ਹੈਂ, ਹਾਂ, ਹੁਣ ਇਹਨੂੰ ਤਵੇ ਤੇ ਪਾਉਣਾ, ਥੋੜਾ ਤੇਲ ਪਾ ਕੇ ਜਾਂ ਪਾ ਲਾ ਘੇ ਪਾ ਲਈਏ, ਘੇ
ਹੈ? ਕੀ ਪਾਉਣਾ? ਤੇਲ ਪਾਉਣਾ
ਤੇਲ ਕਾੜਨਾ ਪੈਣਾ ਨਾ,
ਹੈ? ਆ ਆ ਆ ਪਾਉਣਾ।
ਪਾ ਲਾ ਥੋੜਾ ਜਿਹਾ।
ਲੋ ਜੀ, ਪਹਿਲਾਂ ਬਣਾ ਲਈਏ, ਫੇਰ ਤੁਹਾਨੂੰ ਕਰਦੇ ਹਾਂ ਗੱਲਬਾਤ। ਮੰਮੀ ਕਹੀ ਜਾਂਦੀ ਤੇਲ ਪਾ ਲਓ, ਇੱਕ ਪਾਸੇ ਕਹਿੰਦੇ ਘੇ ਪਾਉਣਾ ਆ। ਮੈਂ ਹੁਣ ਦੇਖਦਾ ਵੀ ਕੀ ਕਰਨਾ ਮੰਮੀ ਫੇਰ।
ਮੈਂ ਕਹਿੰਦੀ ਆ ਤੇਲ ਪਾ ਲਾ।
ਤੇਲ ਪਾ ਲਈ, ਤੇਲ ਪਾਓ। ਚਲੋ ਚਲੋ।
ਠੀਕ ਆ, ਤੇਲ ਚ ਸ਼ਾਇਦ ਵਧੀਆ ਬਣੂਗਾ।
ਲੋ ਜੀ, ਤੇਲ ਲੱਗੇ ਆ ਪਾਉਣ ਤਵੇ ਤੇ। ਸੋ ਲੋ ਜੀ, ਤੇਲ ਪਾ ਜੀ। ਜਿਹੜਾ ਤੇਲ ਆ ਉਹ ਆਪਾਂ ਪਾਤਾ ਤੇ ਉਹ ਆਪਣੀ ਆ ਹੈਗੀ ਦੂਜੀ ਇਹਨੂੰ।
ਇਹਨੂੰ ਹੱਥ ਨਾਲ ਨਾ ਬੜੀ ਅੱਛਾ ਇਹਨੂੰ ਇਹ ਵਿਕਰਮ ਪਤਾ ਤਵਾ ਕਰਦਾ ਰੱਖਿਆ ਹੈ ਜਦੋਂ ਦੀ ਹਾਂ ਰੋਟੀ ਬਣਾਉਂਦੀ।
ਹਾਂਜੀ, ਕਰਦਾ ਰੱਖਿਆ। ਅੱਛਾ, ਆਹ ਕੀ ਕਰਨਾ ਹੁਣ ਸਾਰੇ ਨੂੰ?
ਇਹਦੇ ਤੇ ਢੇਰੀ ਕਰ। ਨਹੀਂ, ਥੋੜੇ ਥੋੜੇ ਨੂੰ,
ਲੋ ਜੀ, ਮੈਂ ਮੰਮੀ ਮੰਮੀ ਮੈਂ ਮੰਮੀ ਮੈਂ ਮੰਮੀ ਵੇਖ ਲਾ ਵੀ ਮੰਮੀ ਮੈਂ ਇੱਕ ਮਿੰਟ ਆ ਯਾਰ, ਆਹ ਚਮਚ ਫੜ ਲਿਓ, ਉੱਤੇ ਰੱਖ ਹੋ ਗਿਆ ਮੇਰੇ ਤੋਂ।
ਥੋੜੇ ਥੋੜੇ ਨੂੰ ਚਮਚਾ
ਮੰਮੀ ਮੈਂ ਲਓ ਕੋ ਛੱਡ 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 ਦੋ ਛੱਡ ਦੋ ਛੱਡ ਦੋ।
ਚੱਲ ਪਾ, ਇੱਧਰ ਆ ਕੇ ਪਾਉਣਾ। ਚੱਲ ਪਾ ਦੇ ਹੌਲੀ ਜਿਹੀ
ਕਿੰਨਾ ਪਾਵਾਂ ਦੱਸ ਦੋ।
ਬਸ।
ਲੋ ਵੀ ਦੋਸਤੋ, ਐ ਮੰਮੀ
ਤਾਂ ਮੈਨੂੰ ਤਾਂ ਲੱਗਦਾ
ਆ ਕੀ ਕਰਤਾ?
ਵੇ ਇਹ ਕੀ
ਇਹ ਚ ਮੇਟਾ ਮੋਟਾ ਮਸ਼ਹੂਰੀ ਹੋ ਗਈ। ਆ ਕੀ ਬਣਾਤਾ
ਇਹ ਤਾਂ ਸੈੱਟ ਜਿਹਾ ਨਹੀਂ ਹੋਇਆ ਨਾ।
ਹੈ ਰਾਡੀ ਨੂੰ? ਆ ਕੀ ਹੋ ਗਿਆ? ਆ ਕੀ ਬਣਾ? ਮੈਂ ਘਰ ਰੋਟੀ ਚ ਪਾਉਣ ਲੱਗੇ ਆ। ਆ ਮੰਮੀ, ਉਹ ਗਾਲਾਂ ਕੱਢਣੀਆਂ ਲੋਕਾਂ ਨੇ।
ਠਹਿਰ ਜਾ, ਬੰਦ ਕਰ ਦੇ। ਉਹ ਮਾੜਾ ਜਿਹਾ ਘੇ ਪਾ।
ਕੀ ਪਾਵਾਂ? ਇੱਕ ਮਿੰਟ।
ਠਹਿਰ, ਮੈਂ ਲਾਉਂਦੀ।
ਹਾਏ, ਬਰਬਾਦੀ ਕਿੱਦਾਂ ਪਾਉਂਦੀ ਚੀਜ਼ ਦੀ।
ਦੇਖਦੇ
ਮੈਂ ਨਾ ਕਹਾਂ ਇੰਨੀ ਜਲਦੀ ਕਦੇ ਖਤਮ ਹੁੰਦਾ ਸਮਾਨ।
ਸੌ
ਇੰਨਾ ਨਹੀਂ ਪਤਾ ਰਸੋਈ 'ਚ ਗੰਦ ਪਾਉਂਦੀਆਂ ਆ ਦੋਨੇ ਜਾਣੀਆਂ।
ਉਹ ਨਹੀਂ, ਆ ਤਾਂ ਮੈਂ ਪਿਆ ਸੀ ਰਾਤ ਦਾ।
ਨਹੀਂ ਨਹੀਂ, ਬਣ ਜਾਣਾ ਬਣ ਜਾਣਾ ਮੰਮੀ, ਟੈਨਸ਼ਨ ਨਾ ਮੰਮੀ, ਰੱਬ ਤੇ ਵਿਸ਼ਵਾਸ ਰੱਖ, ਸਿਰ ਤੇ ਡੋਰਾ ਰੱਬ ਤੇ।
ਚੱਕ
ਚੱਕਣਾ ਹੁੰਦਾ ਜਿੱਦਾਂ ਸਿੱਟਿਆ। ਖੋਰਪਾ ਮਾਰ, ਖੋਰਪਾ ਖੋਰਪਾ ਮਾਰ। ਮੰਮੀ ਰੁਕ ਜਾ, ਮੰਮੀ ਨਾ ਖੋਰਪਾ ਦੇ ਵਾਲਾ ਖੋਰਪਾ ਜਿਹਾ ਦੇ ਤੂੰ ਲੱਭੋ ਮਾੜਾ ਜਿਹਾ, ਮੈਂ ਦੱਸਦਾ ਕਿੱਦਾਂ ਬਣਨਾ।
ਠਹਿਰ, ਉਹੀ ਤਾਂ ਰੱਜਦਾ ਨਹੀਂ।
ਆਹ ਦੇਖੋ ਕੀ ਹਾਲ ਕੀਤਾ ਤਵੇ ਦਾ।
ਦੇਖੋ, ਛੱਡ ਜਾਣਾ।
ਮੰਮਾ, ਇਹ ਚੱਕ ਕੇ ਨਹੀਂ ਹੋਣਾ।
ਇਹ ਬੇਸਣ ਦਾ ਪਰੌਂਠੇ ਬਣਦੇ ਆ, ਪਤਾ ਨਹੀਂ ਸਾਡੇ ਤੋਂ ਕਿਉਂ ਨਹੀਂ ਬਣਦੇ
ਘਰੇ ਆਂਟੀ ਮੰਮਾ ਰਹਿਣ ਦੇ, ਆਮਲੇਟ ਬਣਾਤੀ ਮੈਂ। ਮੰਮਾ ਰਹਿਣ ਦੇ, ਆਮਲੇਟ ਬਣਾਤੀ ਹੈ ਮੈਂ।
ਹੈ। ਚੱਲ ਥੋੜਾ ਇਹਨੂੰ ਰੱਜ ਕੇ
ਬਣਾਤੀ ਮਾਮਲੇਟ, ਰਹਿਣ ਦੇ।
ਪਤਾ ਹੀ ਨਹੀਂ ਖੁਰਪਣਾ ਕਿੱਥੇ ਪਈ ਹੈ।
ਮੰਮਾ ਪਤਾ ਕੀ ਕਰ, ਹੁਣ ਮੈਂ ਤੈਨੂੰ ਦੱਸਦਾ, ਮੈਂ ਰੋਟੀ ਬਣਾ ਇੱਕ, ਰੋਟੀ ਦੇ ਵਿੱਚ ਇਹਨੂੰ ਪਾ, ਰੋਟੀ 'ਚ ਪਾ ਦੇ ਹੁਣ।
ਨਹੀਂ, ਇਹ ਬਣ ਸਕਦਾ, ਕੀ ਚੱਕਰ ਕੀ ਪਿਆ ਹੈ?
ਮੈਨੂੰ ਤਾਂ ਆਪ ਨਹੀਂ ਪਤਾ। ਜਾਂ ਫਿਰ ਆ ਆ ਆ ਤਵਾ, ਆ ਤਵੇ ਤੇ ਨਹੀਂ ਬਣਨਾ ਇਹ। ਉਹ ਫਰਾਈ ਬੀਨ ਚੱਕੋ, ਉੱਤੇ ਬਣਾਉਂਦਾ ਮੈਂ ਦਿੰਦਾ, ਬਣਾ ਕੇ ਲਿਆਓ ਤੁਹਾਨੂੰ।
ਫਰਾਈ ਵੀ ਕੜਾਈ 'ਚ?
ਨਹੀਂ, ਆਹ ਕੜਾਈ ਨਹੀਂ, ਫਰਾਈ ਬੀਨ ਆਹ ਵਾਲਾ ਆਹ ਵਾਲਾ ਆਹ ਵਾਲਾ ਆਹ ਵਾਲਾ।
ਇਹ ਇਹ ਸੜਦਾ ਬਹੁਤ ਆ।
ਨਹੀਂ ਸਰਦਾ ਮੰਮੀ ਮੇਰੀ ਇਹ।
ਦੂਜਾ ਫਰਾਈ ਵੀ ਲੈਣੀ ਛੋਟਾ।
ਕਿਹੜਾ? ਦਿਓ। ਦੋ ਮਿੰਟ ਦੋਸਤੋ ਵੇਟ ਕਰਿਓ। ਮੰਮੀ ਦਾ ਹੋ ਗਏ ਫੇਲ, ਹੁਣ ਮੈਂ ਤੁਹਾਨੂੰ ਦਿਖਾਉਂਦਾ ਬਣਾ ਕੇ ਕਿੱਦਾਂ ਬਣਨਾ। ਦੇਖੋ, ਪਹਿਲਾਂ ਆਪਾਂ ਲਵਾਂਗੇ ਇੱਕ ਫਰਾਈ ਬੀਨ, ਠੀਕ ਹੈ ਦੋਸਤੋ। ਫਰਾਈ ਬੀਨ ਲੈ ਕੇ ਇਹ 'ਚ ਪਾਉਣਾ ਤੁਸੀਂ ਤੇਲ ਨਹੀਂ ਪਾਉਣਾ, ਇਹ 'ਚ ਪਾਉਣਾ ਘੇ। ਸਿੱਖ ਲਓ ਮਾੜਾ ਜਿਹਾ ਮੇਰੇ ਤੋਂ, ਕੀ ਪਾਉਣਾ?
ਹਾਂ, ਕੇ
ਘੇ। ਲਓ ਜੀ, ਆਪਾਂ ਇਹ 'ਚ ਘੇ ਪਾ ਦਿੱਤਾ ਆ। ਤੁਸੀਂ ਹੁਣ ਦੋ ਮਿੰਟ ਦੇਖਿਓ, ਤੁਹਾਡੇ ਸਾਹਮਣੇ ਦੇਖਿਓ, ਸਾਰੀ ਚੀਜ਼ ਆਪਾਂ ਤਿਆਰ ਕਰਕੇ ਦਿਖਾ ਦੇਣੀ ਤੁਹਾਨੂੰ, ਠੀਕ ਆ ਦੋਸਤੋ। ਕੰਮ ਆਪਾਂ ਵਧੀਆ ਕਰ ਲਈਦਾ, ਤੁਸੀਂ ਬਲੌਗ ਨਾਲ ਬਣੇ ਰਹੋ ਹੁਣ। ਹਾਂ,
ਦੇਖ ਲਈ ਦੇਣਾ ਵੀ ਇਦਾਂ ਹੀ ਹੋਣੀ।
ਇਦਾਂ ਨਹੀਂ ਹੁੰਦੀ। ਲੋ ਦੋਸਤੋ, ਗੱਲ ਪਤਾ ਕੀ ਆ? ਗੱਲ ਹੁੰਦੀ ਇਦਾਂ ਵੀ ਜਿਹੜਾ ਇਹ ਆਪਾਂ
ਬੇਸਣ ਦੀ ਜਿਹੜੀ ਰੋਟੀ ਬਣਾਉਂਦੇ ਉਹ ਕਿਤੇ ਸਖਤ ਹੁੰਦਾ ਹੋਣਾ ਬੇਸਣ। ਆਹ ਜਿਹੜਾ ਇਹ ਪਤਲਾ ਸੀ, ਰਾਤੀ ਨੇ ਕੜੀ ਵੀ ਘੋਲਿਆ ਸੀ, ਉਹਦੇ ਵਿੱਚੋਂ ਬੱਚੇ ਜ਼ਿਆਦਾ ਪਾਤਾ ਨੇ ਬਾਂਦਰ ਨੇ, ਸਾਰਾ ਇਹ ਚੱਕਿਆ ਫਿਰ।
ਲਓ ਵੀ ਦੋਸਤੋ, ਮਜ਼ਾਕ ਨਾਲ ਰਿਹਾ ਮਜ਼ਾਕ। ਹੁਣ ਮੈਂ ਤੁਹਾਨੂੰ ਦਿਖਾਉਂਦਾ ਬਣਾ ਕੇ। ਆਹ ਦੇਖੋ, ਆਪਾਂ ਇਹ ਚ ਪਾ ਲਿਆ ਤੇਲ ਫਰਾਈ ਬੀਨ ਦੇ ਵਿੱਚ ਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਬਣਾ ਕੇ।
ਇਹਨੂੰ ਤਾਂ ਆਲੂ ਪਾ ਕੇ ਪਕੌੜੇ ਬਣਾ ਲੈਂਦੇ।
ਨਹੀਂ, ਤੁਸੀਂ ਮੈਨੂੰ ਉਹ ਦਿਓ, ਚਮਚੇ ਦਿਓ ਨਵਾਂ, ਫਰੈਸ਼ ਦਿਓ, ਫਰੈਸ਼ ਸਮਾਨ ਸਾਰਾ।
ਉਹ ਭਰਾਵਾ ਤੂੰ ਰਹਿਣ ਦੇ, ਪਰਚੇ ਖਰਾਬ ਕਰੀ ਜਾਂਦਾ।
ਨਹੀਂ ਤੂੰ ਫਰੈਸ਼ ਫਰੈਸ਼। ਮੰਮੀ, ਚ- ਚਮਚੇ ਦੀ ਟੈਨਸ਼ਨ ਤਾਂ ਟੈਂਟ ਵਾਲੇ ਨਹੀਂ ਕਰਦੇ, ਤੁਸੀਂ ਕਾਹਦੇ ਕਰੀ ਜਾਂਦੇ ਆ?
ਦੱਸ, ਆਹ ਦੇਖ ਤਾਂ ਚਾਰ ਚਮਚੇ ਆਪਾਂ ਲਵੇੜ ਲਏ ਆ।
ਚਮਚੇ ਟੈਨਸ਼ਨ ਨਹੀਂ ਲਈਦੀ, ਚਮਚੇ ਬਹੁਤ ਦੁਨੀਆ ਦੇ। ਹਾਂ, ਪੰਜਵਾਂ ਇੱਕ ਹੋਰ ਲਿਬੜਨਾ। ਲਓ ਜੀ ਦੋਸਤੋ,
ਆਹ ਤਾਂ ਕੁਛ ਵੀ ਨਹੀਂ ਹੋਇਆ, ਇਹ ਪਕੌੜੇ ਬਣਾਈਏ।
ਮੈਂ ਦਿਖਾਉਂਦਾ ਤੁਹਾਨੂੰ ਬਣਾ ਕੇ ਪਕੌੜੇ। ਆ ਆਹ ਦੇਖਿਓ, ਆਹ ਦੇਖੋ, ਹੁਣ ਤਾਂ ਆਪਾਂ ਇਹ ਚ ਪਾਵਾਂਗੇ, ਆਹ ਦੇਖਿਓ।
ਆਲੂ ਕੱਟਾ। ਆ
ਮੰਮਾ ਦੋ ਮਿੰਟ ਰੁਕ ਜਾ, ਤੁਹਾਨੂੰ ਬਣਾਉਣਾ ਨਹੀਂ ਆਉਂਦਾ। ਮੈਂ ਹੁਣੀ ਤੁਹਾਨੂੰ ਮੈਂ ਦਿਖਾਊਂਗਾ ਬਣਾ ਕੇ, ਦੇਖਿਓ।
ਰਾਤ ਚੇੜ ਵੀ ਚੇੜੀ ਨਾ ਰਿੱਝਣ ਦਿਓ।
ਛੇੜਨਾ ਤਾਂ ਨਹੀਂ ਇਹਨੂੰ, ਵਧਾਓ ਮਾੜਾ ਜਿਹਾ ਗੈਸ ਨੂੰ।
ਫੁੱਲ ਕਰ ਲਾ।
ਤੁਹਾਨੂੰ ਦਿਖਾਉਂਦਾ ਕਿੱਦਾਂ ਬਣਦਾ। ਮੰਮੀ ਨੇ ਥੋੜਾ ਜਿਹਾ ਨਾ ਕੰਮ ਖਰਾਬ ਕਰਤਾ, ਤੁਹਾਨੂੰ ਵੀ ਪਤਾ ਤੁਸੀਂ। ਮੈਂ ਮੰਮੀ ਤੁਹਾਨੂੰ ਰੋਟੀ ਗੋਲ ਬਣਾ ਕੇ ਦਿਖਾਊਂਗਾ ਇਹਦੀ।
ਉਹ ਭਰਾਵਾ ਬਣਾ, ਇਹ ਬਣ ਜਾਂਦੇ ਪਰ ਇਹਦਾ ਬਣਿਆ ਨਹੀਂ।
ਮੰਮੀ ਤੁਹਾਨੂੰ ਬਣਾਉਣਾ ਨਹੀਂ ਆਇਆ। ਦੋਸਤੋ ਇੱਕ ਮਿੰਟ ਸਕਿਪ ਸਕਿਪ ਨਾ ਸਕਿਪ ਸਕਿਪ ਨਾ ਕਰਿਓ, ਇੱਕ ਮਿੰਟ ਵੇਟ ਕਰਿਓ।
ਮੇਰੇ ਹਿਸਾਬ ਨਾਲ ਪਕੌੜੇ ਹੀ ਬਣਦੇ ਇਹਦੇ।
ਕੋਸ਼ਿਸ਼ ਤਾਂ ਮੈਂ ਵੀ ਬਹੁਤ ਕੀਤੀ ਪਰ ਆ ਕੰਮ ਖਿੱਲਰ ਜਿਹਾ ਗਿਆ। ਨਹੀਂ ਯਾਰ
ਇਹ ਬਣ ਗਿਆ ਜੀ ਮੈਂ ਬਣਾ ਦੇ ਲਈ ਸੀ ਨਾ, ਸੈੱਟ ਨਹੀਂ ਆਇਆ
ਮੰਮਾ ਪਕੌੜੇ ਬਣਾ ਦੇ, ਪਕੌੜੇ ਬਣਾਓ, ਪਕੌੜੇ ਪਕੌੜੇ ਬਣਾਓ, ਪਕੌੜੇ।
ਹਾਂ। ਆ ਗਏ,
ਪ੍ਰੋਗਰਾਮ ਸਾਰਾ ਕੈਂਸਲ ਹੋ ਗਿਆ, ਹੁਣ ਆ ਗਏ ਪਕੌੜਿਆਂ ਤੇ।
ਪਕੌੜਿਆਂ ਤੇ ਆ ਗਏ।
ਸੋ ਬਸ ਇੱਦਾਂ ਦੇ ਪੰਗੇ ਲੈਣੇ ਚਾਹੀਦੇ ਘਰਾਂ ਦੇ ਵਿੱਚ, ਕੋਈ ਦਿੱਕਤ ਨਹੀਂ, ਕੋਈ ਵੱਡੀ ਗੱਲ ਨਹੀਂ ਹੈਗੀ।
ਆਪਣੇ ਕੰਮ।
ਉਹ ਜੀ ਹੁਣ ਆਪਾਂ ਕੱਢਣ ਲੱਗੇ ਆ ਪਕੌੜੇ। ਮੰਮੀ ਟੂਟੀ ਚਲਾਈ ਮਾੜੀ ਇੱਧਰੋਂ,
ਇੱਕ ਮਿੰਟ, ਲਓ ਜੀ, ਆ ਆ ਵੀ ਵਿੱਚੇ ਪਾ ਲਓ।
ਇਹ ਵੀ ਸਿੱਟੋ ਵਿੱਚ। ਟੂਟੀ ਚਲਾਈ ਮਾੜੀ, ਟੂਟੀ ਚਲਾਇਓ, ਟੂਟੀ ਟੂਟੀ ਚਲਾਇਓ।
ਚੱਕ ਕਰੇਲਾ ਲੈ।
ਚਲਾਤੀ ਬਾ ਮਾੜੇ ਹੱਥ ਧੋਣੇ ਮੈਂ ਹੱਥ ਨਾਲ ਕਰਦਾ ਮੈਂ ਫਰੈਸ਼। ਪਿਆਜ਼ ਪੂਜ ਲੱਗਿਆ ਹੱਥ ਨੂੰ।
ਛੱਡ ਦੋ, ਮੈਂ ਜਾਣਾ ਤੇ ਮੇਰੇ ਕੰਮ ਜਾਣੇ ਹਲਵਾਈ ਵਿਕਰਮ। ਲੋ ਵੀ ਦੋਸਤੋ, ਲੂਣ ਮਿਰਚ ਪਾ ਲਓ ਮੰਮੀ ਮਾੜਾ ਜਿਹਾ, ਥੋੜਾ ਲੂਣ ਮਿਰਚ ਪਾਤਾ ਹੈ ਆਪਾਂ।
ਲੂਣ ਮਿਰਚ ਪਾਉਣਾ, ਲੂਣ ਪੀਸਾਂ ਘੋਲ ਲੈਣਾ।
ਕੀ ਕਰੀ ਜਾਂਦੇ ਪਏ ਆਪਾਂ ਅੱਜ?
ਤੇ ਆਇਆ ਨਹੀਂ ਚਲਾਈ ਆ।
ਲੋ ਜੀ ਦੋਸਤੋ, ਮੰਮੀ ਛੱਡ ਦੋ, ਮੈਂ ਕੱਢਣ ਲੱਗਾ ਪਕੌੜੇ। ਤੇਲ ਵੀ ਗਰਮ ਹੋ ਗਿਆ ਆਪਣਾ,
ਹੋ ਗਿਆ, ਹੋ ਗਿਆ। ਤੇਲ ਘੱਟ ਕਰਕੇ
ਕਰ ਦੋ ਮਾੜਾ ਜਿਹਾ। ਲੋ ਵੀ ਦੋਸਤੋ, ਜੈ ਬਾਬਾ ਜੀ।
ਹੱਥ ਨਾਲ ਦੂਰ
ਕੁਆਲਿਟੀ ਪਤਲੀ ਜਿਹੀ ਕਰਕੇ ਫੜਾਤੀ ਹੱਥ 'ਚ।
ਉਹ ਤੋਂ। ਹਾਂ, ਬੇਸਣ ਹੋ
ਲੋ ਵੀ ਹੁਣ ਪਕੌੜੇ ਦੇਖਦੇ ਬਣਦੇ ਕਿ ਨਹੀਂ। ਪਕੌੜੇ ਦੇਖਾਂਗੇ ਕਿੰਨੇ ਕਿੱਦਾਂ ਦੇ ਬਣਦੇ।
ਪ੍ਰੀਤੀ
ਅੱਧੇ ਪ੍ਰੀਤੀ ਹੈ ਸੁੱਤੀ ਉੱਠ ਕੇ ਇੱਧਰ।
ਆ
ਦੋਸਤੋ, ਕਿੱਥੋਂ ਕਿੱਥੋਂ ਕੰਮ ਘੁੰਮਦਾ ਕਿੱਥੇ ਤੱਕ ਆਇਆ ਆ। ਥੋੜੀ ਹੁਣ ਆਪਾਂ ਕਰਿਆਟੀ ਹੋਰ ਪਾਤੀ ਆ ਤੇ ਹੁਣ ਮਾੜਾ ਲੂਣ ਮਿਰਚ, ਲੂਣ ਮਿਰਚਾਂ ਪਾਵਾਂ ਮਾੜੀਆਂ। ਬਾਬਾ ਜ਼ਿਆਦਾ ਕਰਤੀਆਂ।
ਮੈਨੂੰ ਵੀ ਪਤਾ, ਤੂੰ ਹੀ ਕਹਿੰਦਾ ਹੁੰਦਾ ਕਿੰਨਾ ਖਲਾਰਾ ਪਾ ਦੇ।
ਖਲਾਰਾ ਦੇਖੋ, ਮਾਂ ਪੁੱਤ ਲੱਗੇ ਹੋਏ ਆ ਸ਼ਰਾਰਤ।
ਪਾ ਲੈ।
ਮੰਮੀ ਚੱਲ ਕੋਈ ਨਾ, ਅਰੇ ਹੁਣ ਨਿਕਲਦੇ ਵਧੀਆ ਦੇ। ਦੇਖੋ ਆ ਦੇਖੋ,
ਪਤਲੇ ਪਤਲੇ ਹੱਥ ਦੂਰ।
ਹੱਥ ਨੂੰ ਕੀ ਹੋਣ ਲੱਗਾ ਆ। ਤੇ ਮੈਂ ਤੇਲ ਚ ਪਾ ਕੱਢ ਲਵਾਂ ਤੇ ਏਦਾਂ ਨੀ ਮੈਨੂੰ ਕੁਛ ਹੁੰਦਾ।
ਲੈ,
ਫੜੋ ਇਹਨੂੰ ਫੋਨ ਨੂੰ,
ਮੇਰਾ ਹੱਥ ਬਹੁਤ ਖਰਾਬ ਆ।
ਕਰੋ ਗੱਲਾਂ ਬਾਤਾਂ ਸਾਰਿਆਂ ਨੂੰ, ਨਾਲੇ ਦਿਖਾਓ ਮੈਨੂੰ।
ਲੈ, ਵਿਕਰਮ ਹੋ ਗਿਆ ਸਿੱਧਾ ਪਕੌੜੇ ਆਲੂ। ਹੁਣ ਸਾਰੇ ਕੰਮ ਸਾਡੇ ਹੋ ਗਏ ਖਰਾਬ,
ਤੁਸੀਂ ਕਿਹਾ ਹੀ ਮੈਨੂੰ ਮੰਮੀ
ਕੋਈ ਕੰਮ ਸੈੱਟ ਜਿਹਾ ਨਹੀਂ ਆਇਆ ਤਾਂ ਹੁਣ ਸੈਟ ਪਕੌੜਿਆਂ ਦਾ ਸੈਟਿੰਗ ਆ ਜਾਵੇ, ਹਨਾ ਵਿਕਰਮ?
ਪਕੌੜਿਆਂ ਦੀ ਸੈਟਿੰਗ ਆ ਗਈ ਆਹੋ।
ਲੱਗੇ ਹੋਈ ਤਾਂ ਉਹ ਆਰਾਮ ਨਾਲ, ਕਿਸੇ ਨੂੰ ਨਹੀਂ ਪਤਾ ਅਸੀਂ ਰਸੋਈ 'ਚ ਕੀ ਕਰਦੇ।
ਇਹਨਾਂ ਨਹੀਂ ਪਤਾ। ਬਲੌਗ ਦੇਖ ਕੇ ਹੱਸਣਾ ਦੇਖਿਓ ਸਾਰਿਆਂ ਨੇ ਮੰਮੀ ਅੱਜ ਦਾ।
ਆਹ ਵੀ ਇਹ ਕੀ ਐਟਮ ਲਾਈ ਹੈ ਇਹਨਾਂ ਨੇ, ਦੱਸ।
ਚਲੋ ਯਾਰ ਕੋਈ ਗੱਲ ਨਹੀਂ, ਕਈ ਤਰਸਦੇ ਆ ਐਨੀ ਫੰਕਸ਼ਨ ਕਰਨ ਨੂੰ ਤੇ ਆਪਾਂ ਚਲੋ ਕਰੀ ਜਾਂਦੇ ਹਨਾ।
ਕਰਦੇ ਉਹ ਕਾ ਆ ਉਹ ਕਰਦੇ ਚੋ।
ਜਿਹੜੇ ਬਾਹਰ ਆ ਆਪਣੇ ਭਾਈ ਸਾਰੇ ਹਨਾ, ਉਹਨਾਂ ਨੂੰ ਹੁੰਦਾ ਯਾਰ ਅਸੀਂ ਵੀ ਪੰਜਾਬ 'ਚ ਹਨਾ, ਚਲੋ ਹਨਾ।
ਸਹੀ ਗੱਲ। ਆਪਣੇ ਮੰਮੀਆਂ ਨਾਲ, ਡੈਡੀਆਂ ਨਾਲ, ਭਰਾਵਾਂ ਨਾਲ, ਭੈਣਾਂ ਨਾਲ, ਸਾਰਿਆਂ ਨਾਲ ਹੱਸੀਏ ਖੇਲੀਏ।
ਹਾਂ
ਹੁਣ ਪਰਦਾਰੇ ਬੈਠੇ ਪਰਦੇਸਾਂ 'ਚ,
ਬਹੁਤ ਯਾਰ ਬਹੁਤ ਕੁਝ ਦੇਖਣਾ ਪੈਂਦਾ ਸਾਡੀ। ਚਲੋ
ਹਨਾ ਵੀ ਰਾੜ ਲਈ ਚੰਗੀ ਤਰ੍ਹਾਂ, ਹੁਣ ਆਲੂ ਨਾ ਕੱਚੇ ਰਹਿ ਜਾਣ ਵਿੱਚ।
ਕੱਚੇ ਨਹੀਂ ਰਹਿੰਦੇ ਮੰਮੀ, ਕੱਚੇ ਤਾਂ ਨਹੀਂ ਰਹਿੰਦੇ।
ਹੈਂ? ਚੱਲ ਨਾਲ ਤੈਨੂੰ ਕੰਮ ਆ ਜਾਊਗਾ, ਹਨਾ?
ਹੋਰ
ਉਹਦੇ ਵਿੱਚ ਹੀ ਰੱਖੀ ਜਾ ਪਹਿਲੇ ਵਾਲੇ 'ਚ ਹੀ।
ਵਿੱਚ
ਆਹ ਪਲੇਟ ਜਿਹੜੀ ਪਈ ਆ ਇੱਧਰ।
ਕਿਹੜੀ ਉਹ ਚ ਨਹੀਂ ਰੱਖਣੇ, ਉਹ ਕੰਮ ਖਰਾਬ ਹੋਇਆ ਆ।
ਲੈ, ਉਹ ਖਾ ਹੋ ਜਾਣੇ ਉਹ ਵੀ।
ਹਨਾ?
ਬਿਮਾਰੀ ਨਾ ਹੋਵੇ।
ਇਹ ਵਾਓ, ਸ਼ੈ ਉਹਨੂੰ ਨਹੀਂ ਪਤਾ ਮਨਵੀਰ ਨੂੰ ਹਜੇ, ਹਨਾ?
ਮਨਵੀਰ ਵਾਲਾ ਡਾਇਲੋਗ ਤੁਸੀਂ ਮਾਰਤਾ ਹੈ।
ਚੱਕ ਵਿਕਰਮ ਆ ਗਿਆ ਹੁਣ ਪਕੌੜਿਆਂ ਦੇ, ਕੱਢ ਤੇ ਦੇ ਪਕੌੜੇ। ਆ ਗਿਆ, ਆ ਗਿਆ, ਆ ਗਿਆ,
ਆ ਗਿਆ।
ਰੌਲਾ ਪਾਉਂਦਾ ਆਉਂਦਾ।
ਹਾਂਜੀ ਪੁੱਤ, ਹਾਂਜੀ।
ਨਹੀਂ ਜਿੰਦਾ ਕਾਹਦੇ ਲਿਆਇਆ ਗਵਾਉਣਾ, ਇਹ ਗੱਚ ਜਾਣਾ। ਚੱਕ ਦੇਖੋ, ਵਧੀਆ ਲੱਗਦੇ ਪਕੌੜੇ ਨਿਕਲਦੇ ਕਿ ਮੋਟੇ ਆ?
ਨਹੀਂ ਨਹੀਂ ਮੰਮੀ, ਪੂਰੇ ਓਕੇ ਆ, ਬਹੁਤ ਸਹੀ ਆ।
ਹੂੰ ਆਲੂ ਰੜ ਗਏ ਹੋ ਕੇ ਦੇਖ ਲੈਣੀ ਸੀ ਵਿੱਚ।
ਚੈੱਕ ਕਰ ਲਓ, ਬੰਦ ਕਰ ਲਓ, ਨਾਲੇ ਚੈੱਕ ਕਰ ਲਓ। ਉਹ ਜੀ ਆਹ ਦੇਖੋ ਕਿੰਨੇ ਪੰਗੇ ਲਏ ਆ, ਆਖਰ ਦੇ ਵਿੱਚ ਅਸੀਂ ਕੱਢੇ ਪਕੌੜੇ ਮਾਂ ਪੁੱਤ ਨੇ। ਆਜੋ ਵੀ, ਆਜੋ ਆਜੋ, ਦੇਖ ਲਓ ਵੀ ਮਿਹਨਤ ਕਰੋ, ਕੁਛ ਤਾਂ ਕੁਛ ਨਿਕਲਦਾ ਯਾਰ।
ਓਏ
ਆਜੋ ਅੰਦਰ।
ਉਹਨੂੰ ਬਾਜ ਮਾਰ ਲਾ ਪਕੌੜੇ।
ਸੌਰਵ ਆ ਜਾ ਓਏ, ਧੁੱਪ ਨਿਕਲੀ। ਆਰੇ ਆਹ ਪਕੌੜੇ ਕਿੱਥੇ ਕਾਹਦੇ
ਆ ਜਾ, ਪਕੌੜੇ ਖਾ ਲਾ ਕੱਢੇ।
ਬਲੋਗ ਦੇਖੀ ਅੱਜ ਦਾ। ਓਏ ਹੋਏ।
ਆਈ ਉਹ ਪਿਆ ਨੀ ਫਿਰ ਸਕੂਲ ਆ ਗਏ।
ਆ ਗਏ। ਖੂਲ ਪਤਾ ਕਿੱਦਾਂ ਕਰਦਾ? ਏਦਾਂ ਅੱਖਾਂ ਬੰਦ ਕਰਕੇ ਦੇਖਦਾ, ਏਦਾਂ ਏਦਾਂ ਦੋਨੋਂ ਅੱਖਾਂ ਬੰਦ ਕਰਕੇ ਨਾ ਮੰਮੀ, ਫਿਰ ਦੇਖੂਗਾ ਸਕੂਲ।
ਹਾਂ, ਅੱਛਾ, ਇਹ ਅੱਖਾਂ ਨਹੀਂ ਖੋਲਦਾ, ਇਹ ਕੀ ਚੱਕਰ?
ਸਕੂਲ ਆ ਗਏ, ਸਕੂਲ ਆ ਗਏ। ਨਾ ਅੱਖਾਂ ਫਿਰ ਬਾਅਦ ਚ ਜਦੋਂ ਸਾਹਮਣੇ ਆ ਜਾਊਗਾ ਨਾ, ਉਦੋਂ ਖੋਲੂਗਾ।
ਹਾਂ,
ਉਹ ਦੇਖੋ,
ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ?
ਸਕੂਲ ਆ ਗਏ।
ਲੋ ਜੀ, ਆਪਾਂ ਨੂੰ ਅੱਜ ਬਹੁਤ ਦੋ ਜ਼ਰੂਰੀ ਕੰਮ ਆ। ਇੱਕ ਤਾਂ ਪਹਿਲਾਂ ਆਪਾਂ ਜਾਣਾ, ਮੇਰੀ ਏਅਰਟੈਲ ਦੀ ਜਿਹੜੀ ਸਿਮ ਸੀ ਉਹਨਾਂ ਨੇ ਇੰਟਰਨੈਟ ਬੰਦ ਕਰ ਦਿੱਤਾ, ਉੱਤੇ ਸਿਰਫ ਕਾਲਿੰਗ ਹੁੰਦੀ ਆ, ਉਹ ਵੀ ਉਧਰੋਂ ਕਾਲਿੰਗ ਹੁੰਦੀ, ਇੱਧਰੋਂ ਨਹੀਂ ਹੁੰਦੀ ਪਈ। ਤੇ ਦੂਜਾ ਕੰਮ ਇਹ ਆ ਵੀ ਅੱਜ ਜਾਣਾ ਪ੍ਰੀਤ ਦੇ ਨਾਨ ਪ੍ਰੀਤ ਦੇ ਘਰੇ, ਮਨਵੀਰ ਦੇ ਨਾਨਕਿਆਂ ਦੇ। ਆਪਾਂ ਲੈ ਕੇ ਆਉਣਾ ਮਨਵੀਰ ਦਾ ਸਰਟੀਫਿਕੇਟ।
ਯੈਸ,
ਸਰਟੀਫਿਕੇਟ ਲੈਣ ਚੱਲੇ, ਸਰਟੀਫਿਕੇਟ ਸਕੂਲ 'ਚ ਇਹਦਾ ਦਾਖਲਾ ਕਰਾਇਆ ਵਾ, ਉੱਥੇ ਦੇਣਾ ਆ ਆਪਾਂ।
ਬਹੁਤ ਜ਼ਰੂਰੀ ਚਾਹੀਦਾ ਹੈ।
ਦੋ ਕੰਮ ਆ ਆਪਾਂ ਨੂੰ ਜ਼ਰੂਰੀ ਜ਼ਰੂਰੀ ਜ਼ਰੂਰੀ। ਸੋ
ਸਿਮ ਵਾਲਾ ਹੁਣ ਸਿਮ ਵਾਲਾ ਦਫ਼ਤਰ ਕਿੱਥੇ ਵੇਖੋ?
ਸਿਮ ਵਾਲਾ ਦਫ਼ਤਰ ਹੈਗਾ ਇੱਧਰ, ਪਤਾ ਮੰਮੀ ਤੁਹਾਨੂੰ ਕਿੱਧਰ ਆ?
ਉਹ ਪਰੇ ਮਿਲ ਵੱਲ। ਹਾਂ,
ਬਸ ਠੀਕ ਆ। ਲੋ ਜੀ, ਮਾਈ ਮਦਰ ਇਨ ਲਾਅ
ਆ ਤੁਹਾਡਾ ਮੰਮਾ ਆਧਾਰ ਕਾਰਡ,
ਇਹ ਨਹੀਂ ਸੀ ਪ੍ਰੀਤੀ, ਉਹ ਨਹੀਂ ਕਹਿਣਾ ਫਟਿਆ ਆ।
ਮੈਨੂੰ ਦੂਜਾ ਥੋੜਾ ਪਤਾ ਸੀ।
ਦੂਜਾ ਲਿਫਾਫਿਆਂ ਚ ਆ ਨਵਾਂ।
ਅੱਛਾ,
ਚੱਲਣਾ ਚਾਹੀਦਾ ਉੱਥੇ, ਮੈਨੂੰ ਗੇੜਾ ਨਾ ਮੇਰਾ ਪਵੇ ਮੰਮੀ, ਦੇਖ ਲਈ ਕਿਹੜਾ ਇਹਦਾ ਕੀ ਹੋਇਆ ਇਹਨੂੰ, ਇਹ ਕੀ ਹੋ ਗਿਆ?
ਇਹ ਮੈਂ ਤਾਂ ਹੀ ਤੋਂ ਦੂਜਾ ਮਾਂ ਦੀ ਉਹਦਾ। ਇਹ ਪੁਰਾਣਾ ਆ, ਹੈਗਾ ਨਹੀਂ, ਫਟਿਆ ਥੋੜਾ ਜਿਹਾ। ਚੱਲ ਤਾਂ ਜਾਣਾ, ਪਰ ਉਹ ਜ਼ਿਆਦਾ ਹੋਣਾ ਨਹੀਂ ਚਾਹੀਦਾ।
ਵਾਹਿਗੁਰੂ।
ਆ ਦੇ।
ਵਾਹ ਗੁਰੂ
ਚਲੋ ਓਏ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਵਾਹ, ਸਾਰੇ ਪਾਣੀ ਬਾਹਰ।
ਪਾਣੀ ਸਾਰਾ ਹੀ ਬਾਹਰ ਗੰਦਾ ਸੀਗਾ ਨਾ ਪਾਣੀ, ਉਹ ਹੋ ਗਿਆ ਇਸ ਕਰਕੇ। ਧੁੱਪ ਤਾਂ ਇੰਨੀ ਹੋਈ ਪਈ ਆ,
ਇਹਦਾ ਪੈ ਲਾਈ ਤਾਂ ਨਹੀਂ ਇਹਨੂੰ ਕਰੰਟ ਆ ਸਕਦਾ।
ਤਾਂ ਹੀ ਤੁਸੀਂ ਲਗਾ ਰਹੇ ਆ।
ਉਹ ਧੋ ਦਈਏ।
ਪਾਣੀ ਰੱਖਦੇ ਭਰਨਾ ਹੋਰ।
ਹੈਂ ਦੀਦੀ, ਧੋ ਦਈਏ। ਉਹ ਅੰਦਰ ਆ ਪਾ- ਟੱਬ, ਵੱਡਾ ਟੱਬ ਭਰ ਲਓ।
ਵੱਡਾ ਡੱਬੀ ਭਰ ਲਈਏ ਅੰਦਰ।
ਫੇ ਚੱਕੂਗੇ ਕਿਵੇਂ?
ਅੰਦਰ ਰੱਖੀ ਆ ਤੂੰ ਪਾਣੀ। ਸਾਡੀ ਜਿਹੜੀ ਆ ਕੂਲਰ ਆ ਨਾ ਸਾਡਾ, ਉਹ ਗੰਦਾ ਪਾਣੀ ਵਾਲਾ ਪਿਆ ਦੇ। ਉਹਦੇ ਉਹਦੇ ਲਾਸਟ ਪਾਣੀ, ਲਾਸਟ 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 ਵਾਲਾ ਪਾਣੀ ਹੈ ਯਾਰ।
ਲਾਸਟ ਵਾਲਾ
ਆਪਣੇ ਕੂਲਰ ਸਾਫ਼ ਕਰ ਲਿਆ ਕਰੋ ਟਾਈਮ ਨਾਲ।
ਬਹੁਤ।
ਆ ਦੇਖੋ, ਬਾਅਦ ਚ ਹੁੰਦਾ ਪਾਣੀ ਆਹ ਸਾਡਾ ਕੂਲਰ ਨਾਲੋਂ ਨਾਲ ਹੀ ਪਾਣੀ ਚੱਕਦਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਪਿੱਛੋਂ ਬੰਦ ਕੀਤਾ। ਚੱਕੋ ਪਾਣੀ ਸਾਰਾ ਹੀ ਬਾਹਰ। ਧਿਆਨ ਨਾਲ, ਉਹ ਡਿੱਗ ਜਾਣਾ ਥੱਲੇ। ਮੈਂ ਜਗਾਵਾਂ ਹੈ ਔਖਾ।
ਹੂੰ ਹੂੰ
ਓ ਓ ਓ ਬੱਲੇ, ਓ ਬੱਲੇ ਬੱਲੇ ਬੱਲੇ, ਪਿੱਕੂ ਲੈ ਤਾਂ ਪਾਣੀ ਗਿਆ ਵਿਕਰਮ।
ਯਾ ਕੰਮ ਚੈੱਕ ਕਰ ਮੇਰਾ।
ਹੈ
ਯੋਰ ਜਵਾਨੀ ਧਨ ਪੱਲੇ, ਮੁੰਡਾ ਸਿੱਧਾ ਕਿਉਂ ਚੱਲੇ।
ਆ ਗਿਆ ਲੱਗਦਾ ਘਰ ਦੇ। ਸੱਚ ਕੁੰਡਾ ਹੀ ਬਾਹਰੋਂ ਲਾਇਆ। ਆ ਗਏ?
ਚਲਾਤੀ ਮੋਟਰ
ਕੀ ਖਾ ਕੇ ਆਏ?
ਖਾ ਕੇ ਯਾਰ ਕੋਈ
ਨਹੀਂ।
ਖਾ ਕੇ
ਨਹੀਂ, ਉਹ ਉਦਾਂ ਹੀ
ਸਿਮ ਕਿੱਥੇ ਆ?
ਸੈਮ ਦੇਣੀ ਥੋੜੀ ਆ, ਕਹਿੰਦਾ ਇਹ ਚੱਲਣੀ ਆ ਕੱਲ ਚੌਵੀ ਘੰਟੇ ਆ।
ਹਾਂ, ਅੱਛਾ, ਇਹ ਚੱਲ ਜਾਣੀ।
ਹਾਂ,
ਹੁਣ ਤੁਹਾਨੂੰ ਸਿਮ ਵੀ ਮਿਲਣੀ। ਵਿਕਰਮ ਨੂੰ ਇਹ ਸੀ ਮੈਨੂੰ ਸਿਮ ਵੀ ਮਿਲ ਜੇ।
ਨਹੀਂ, ਕਹਿੰਦਾ ਇਸ ਟਾਈਮ, ਕਹਿੰਦਾ ਇਸ ਟਾਈਮ ਚੱਲਣੀ।
ਕੂਲਰ ਚਲਾਤਾ ਮੋਟਰ।
ਹੂੰ
ਮੋਟਰ ਉਹ ਪਾਣੀ ਜਿਹੜਾ ਗੰਦਾ ਨਾ, ਉਹ ਨਹੀਂ ਚੱਕਦੀ ਹੈਗੀ
ਕਹਿੰਦੀ ਐਸ ਵੇਲੇ ਚੱਲਣੀ ਕਹਿੰਦਾ।
ਇਸ ਟਾਈਮ।
ਆਹ ਕਾਹਦਾ ਹੁਣ ਆਧਾਰ ਕਾਰਡ ਹੁਣ ਸਾਂਭ ਕੇ ਰੱਖੀ, ਫੇਰ ਨਾ ਕਿ ਮੇਰੇ ਕੋਲ ਨਹੀਂ। ਇਹ ਤਾਂ ਵੱਡਾ ਪੰਜਵਾਂ ਨਹੀਂ ਸੀ, ਉਹ
ਉਹ ਦੇਖੀ, ਪਾਣੀ ਪਿਆ ਨਹੀਂ ਨਾ ਇਹਦੇ ਚ ਪੂਰਾ। ਬਿਲਕੁਲ ਅੰਦਰ ਤਾਂ ਨਹੀਂ ਚਲ ਗਿਆ ਪਾਣੀ? ਦੇਖਿਓ ਤਾਂ।
ਨਹੀਂ ਨਹੀਂ ਨਹੀਂ, ਹੋਰ ਪੰਪ ਪਾਣੀ ਤੇ।
ਆਹੋ।
ਲੋ ਜੀ, ਆਪਾਂ ਲੱਗੇ ਆ ਹੁਣ ਰੈਡੀ। ਰੈਡੀ ਹੋ ਕੇ ਹੁਣ ਜਾਵਾਂਗੇ ਆਪਾਂ ਪ੍ਰੀਤ ਕੇ ਘਰੇ ਮਨਵੀਰ ਦਾ ਸਰਟੀਫਿਕੇਟ ਲੈਣ। ਸੋ ਸਾਰੇ ਜਣੇ ਬਲੌਗ ਨਾਲ ਬਣੇ ਰਹੋ। ਸੋ ਅੱਜ ਦੇ ਬਲੌਗ ਦਾ ਕਰਨਾ ਆਪਾਂ ਤੇ ਐਂਡ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਆ ਕੰਮ ਕਾਰ ਕਰਦੇ ਕਰਦੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਬਲੌਗ ਤੁਹਾਨੂੰ ਕੱਲ ਦਿਖਾਵਾਂਗੇ। Love you all, thank you. ਕਿੱਦਾਂ ਲੱਗਾ ਬਲੌਗ, ਸਾਰਿਆਂ ਨੂੰ ਜਰੂਰ ਦੱਸਿਓ।